ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਠਾਕ ਹੈ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਨਵਾਂ ਵਲੌਗ ਜਿਹੜਾ ਹੈਗਾ ਤੁਹਾਡੇ ਸਾਹਮਣੇ ਲੈ ਕੇ ਆਏ ਆ। ਉਹਦੇ ਵਿੱਚ ਮੈਂ ਦੋ ਵਲੌਗ ਨੂੰ ਇਕੱਠਾ ਕੀਤਾ, because ਪਹਿਲਾਂ ਸ਼ੁਰੂ ਕੀਤਾ ਸੀ ਉਹ ਅੱਧਾ ਰਹਿ ਗਿਆ ਸੀ ਔਰ ਸੈਕੰਡ ਅਸੀਂ ਸ਼ਡਿਊਲ ਇਹ ਸੀ ਕਿ ਸ਼ੂਟ ਤੇ ਚਲੇ ਗਏ ਸੀ। ਤੋ ਚਲੋ ਜ਼ਿਆਦਾ ਦੇਰੀ ਨਾ ਕਰਦੇ ਹੋਏ ਤੁਸੀਂ ਦੇਖੋ।
ਚੱਲ ਠੀਕ ਆ ਛੰਨੋ, ਮੈਂ ਤਾਂ ਜਾਨੀ ਆ।
ਛੰਨੋ ਦੇ ਨਾਲ ਖੇਡ ਰਹੇ ਆ ਬਾਈ ਸਾਰੇ ਜਣੇ। ਹੈਲੋ ਛੰਨੋ, ਛੰਨੋ।
ਲਾਡੋ, ਉੱਧਰ ਬਹਿ ਕੇ ਆਵਾਜ਼ ਮਾਰ, ਲਾਡੋ, ਉੱਧਰ ਬਹਿ ਕੇ ਆਵਾਜ਼ ਮਾਰ।
ਹਾਏ, ਉਹ ਦੇਖੋ, ਆ ਲੋ, ਆ ਲੋ, ਆ ਲੋ। ਆਏ ਛੰਨੋ।
ਐ ਖੜੀ ਹੋ ਗਈ ਜਮਾ ਫਿਰ ਪੂਰੀ।
ਹੈ ਛੰਨੋ।
ਉੱਥੇ ਬੈਠ ਨਾ ਤੂੰ। ਕੌਣ ਤੂੰ? ਤੇ ਮੈਂ ਮੂਹਰੇ ਬੈਠ ਜਾ ਨਾ।
ਨਾ, ਇਹ ਤਾਂ ਲਾਡੋ ਨਾਲ ਹੀ ਰਹੂਗੀ।
ਆਏ ਮੈਂ ਉਰੇ।
ਮੇਰੇ ਕੋਲ ਆ ਜਾਓ, ਮੇਰੇ ਕੋਲ ਆ ਜਾਓ। ਹਾਂ, ਕਹਿੰਦਾ ਮੇਰੇ ਕੋਲ ਆ ਜਾਓ। ਇੱਥੇ ਆ ਜਾਓ ਸਿੱਧਾ।
ਲਓ, ਅੱਜ ਆਰਟਿਸਟ ਸਾਰੇ ਵਿਹਲੇ ਆ ਬਾਈ, ਤੇ ਵਿਹਲੇ ਆਰਟਿਸਟ ਤੇ ਆ ਬੈਠੇ ਆ, ਲੇਟੇ ਪਏ ਆ, ਆ ਪਏ ਆ ਇੱਧਰ, ਐ ਦੇਖ ਲਓ, ਲਮ ਲੇਟ ਹੋਏ। ਕੋਈ ਹੈ ਫਿਕਰ ਫਾਕਾ ਮਨਿੰਦਰ?
ਹਾਂਜੀ।
ਕੋਈ ਫਿਕਰ ਫਾਕਾ ਹੈ ਵੀਡੀਓ ਦਾ?
70 ਮਿੰਟ ਵੀਡੀਓ ਚਾਹੀਦੀ, ਮਿਲ ਜੂਗੀ।
ਤੇ ਦੂਜੀ ਜਿਹੜੀ 40 ਦੀ ਚਾਹੀਦੀ ਆ ਉਹ?
40 ਦੀ ਮਿਲ ਜੂਗੀ।
ਉਹ ਆ ਗਏ, ਉਹ ਆ ਗਏ, ਕੈਮਰਾਮੈਨ ਆ ਗਏ।
ਕੈਮਰਾਮੈਨ ਜੀ ਪਹੁੰਚ ਗਏ ਨੇ ਸਾਡੇ।
ਸੀਨ ਦੀ ਆਵਾਜ਼ ਚੈੱਕ ਕਰ ਲਈ?
ਕੀ ਕੁਛ ਕਰਕੇ ਲਿਆਇਆਗਾ? ਸਤਿ ਸ੍ਰੀ।
ਸ਼ੂਟ ਕਰਕੇ ਲਿਆਏ।
ਕਿੰਨੇ ਮਿੰਟ ਦਾ ਸੀਨ ਹੋਇਆ?
ਇਹ ਸੀਨ ਜੀ ਇਹਨਾਂ ਦਾ 4.5।
ਬੱਲੇ ਬੱਲੇ, ਵਧੀਆ ਹੋ ਗਿਆ ਸੀਨ। ਆਵਾਜ਼ ਚੈੱਕ ਕੀਤੀ?
ਹਾਂਜੀ, ਆਵਾਜ਼।
ਬਾਈ ਸਤਿ ਸ੍ਰੀ ਅਕਾਲ। ਕਿਵੇਂ ਲੋਟ ਹੋ? ਛੰਨੋ, ਇੱਧਰ ਆ, ਪੈਰਾਂ 'ਚ ਨਹੀਂ। ਬਾਈ ਇੱਧਰ ਬਹਿ ਜਾਓ। ਲਓ, ਸਾਰੇ ਜਵਾਕ ਜਵਾਕ ਬਣੇ ਬੈਠੇ ਆ, ਸੀਨ ਚੈੱਕ ਕਰ ਰਹੇ ਆ ਬਾਈ। ਵੀਡੀਓ ਬਣਨ ਤੋਂ ਬਾਅਦ ਜਿਹੜੇ ਸੀਨ ਫਿਰ ਚੈੱਕ ਕਰਦੇ ਆਏ। ਆ ਰਹੀ ਆਵਾਜ਼? ਕਿੰਨੇ ਮਿੰਟ ਦਾ ਸੀਨ ਕੱਢਿਆ? ਅੱਛੇ ਵਾਲਾ ਹੋ ਗਿਆ? ਵਧੀਆ ਆਵਾਜ਼ ਵਧੀਆ ਹੀ ਲੱਡੂ। ਕਿਵੇਂ ਭੂਆ ਜੀ ਉਦਾਸ ਬੈਠੀਆਂ?
ਨਹੀਂ ਜੀ, ਨਹੀਂ, ਨਹੀਂ।
ਸੋਹਣੀ ਮੈਡਮ ਕਾਹਤੋਂ ਚੁੱਪ ਕਰਕੇ ਬੈਠ ਗਏ ਹੁਣ?
ਨਹੀਂ ਸਰ, ਜਮੀ ਨਹੀਂ ਚੁੱਪ।
ਸੁਣਾਓ ਕੋਈ ਗੱਲਬਾਤ।
ਗੱਲਬਾਤ ਤਾਂ ਵਧੀਆ, ਠੀਕ ਠਾਕ। ਐਨੇ ਟਾਈਮ ਬਾਅਦ ਅੱਜ ਤੁਹਾਡੇ ਸੈੱਟ ਤੇ ਪਹੁੰਚੇ ਹਾਂ।
ਤੁਹਾਡੇ ਪਾਣੀ ਤੇ ਨਿਕਲ ਗਿਆ, ਉਹ ਗਾਰਾ ਕਿੰਨਾ ਕੁ।
ਓ ਆਹ ਦੇਖੋ ਛੰਨੋ ਦੇ ਕੰਮ। ਛੰਨੋ ਨੇ ਮਨਿੰਦਰ ਦੇ ਕੱਟ ਮਾਰਤਾ।
ਹੋਰ ਇੱਕ ਦੋ, ਦੋ ਜਗ੍ਹਾ।
ਦੋ ਦੋ ਜਗ੍ਹਾ ਤੇ ਉੱਤੇ। ਹੁਣ ਸੌਖੀ ਆ? ਕੁੱਤੇ ਪਾਲਣੇ ਸੌਖੇ ਨਹੀਂ ਪੁੱਤਰ।
ਕਿੰਨੇ ਮਾਰੇ ਆ?
ਦੋ।
4 ਦੂਣਾ 28 ਟੀਕੇ ਲੱਗਣਗੇ ਫਿਰ ਤਾਂ।
ਹਾਂ, ਕੁੱਤੇ ਦੀ ਵੱਢੀ ਹੋਈ ਆ ਤੂੰ, ਹਨਾ ਮਨਿੰਦਰ? ਹੈ ਮਨਿੰਦਰ, ਕੁੱਤੇ ਦੀ ਵੱਢੀ ਹੋਈ ਆ ਨਾ ਤੂੰ? ਮਨਿੰਦਰ ਕੁੱਤੇ ਦੀ ਵੱਢੀ ਹੋਈ ਆ।
ਆਈ ਹੁਣ ਤੁਹਾਡਾ ਸੀਨ।
ਚਲੋ ਜੀ, ਸੀਨ ਲਾਓ ਭੂਆ ਜੀ, ਤੇ ਤੁਹਾਡਾ ਬਾਹਰ ਵਿਹੜੇ ਦੇ ਵਿੱਚ ਸੀਨ ਹੈ ਜੀ। ਠੀਕ ਹੈ ਜੀ, ਬੈਸਟ ਆਫ ਲੱਕ ਤੁਹਾਨੂੰ ਦੋਨਾਂ ਨੂੰ। ਪਹਿਲਾਂ ਤੁਹਾਡੇ ਦੋਨਾਂ ਦਾ ਸੀਨ ਹੈ, ਫਿਰ ਉਸ ਤੋਂ ਬਾਅਦ।
ਨਹੀਂ, ਉਹ ਪਹਿਲਾਂ ਬਾਹਰ ਬੈਠ ਕੇ ਉਡੀਕਦੇ, ਪਹਿਲਾਂ ਪਹਿਲਾਂ ਇਕੱਲੇ ਉਹ।
ਨਹੀਂ, ਉਹ ਕਰਿਆ
ਇਹ ਬੈਠੇ ਆ ਜੀ, ਇਹ ਆਉਣਗੇ।
ਅੱਛਾ, ਹੁਣ ਤੁਸੀਂ ਆਉਣਗੇ?
ਕਰਿਆ
ਜਿਹੜੀ ਇਹਨਾਂ ਨੇ ਆਉਣਾ।
ਤੁਹਾਡੇ ਵਾਲ ਕਰ ਲਿਆ ਸੀ? ਵੈਰੀ ਗੁੱਡ, ਬਹੁਤ ਅੱਛਾ, ਇਹ ਤਾਂ ਕਮਾਲ ਕਰਤੀ।
ਹਾਂ, ਬਹੁਤ ਵਧੀਆ ਸੀਨ ਕੀਤਾ ਉਸਨੇ।
ਇਹਨਾਂ ਦਾ ਜੀ 6 ਮਿੰਟ ਦਾ ਸੀਨ ਹੋਊਗਾ।
ਹਾਂ, ਦੱਸੋ
6 ਮਿੰਟ ਦਾ ਸੀਨ ਕੀਤਾ ਸੀ ਸਾਰਾ ਸੀ ਉਹ।
ਕੀ?
ਇਹ ਦੱਸਣਾ ਵੀ ਹੁਣ ਇਹ ਆਉਣਗੇ, ਜਦੋਂ ਇਹ ਗੱਲ ਪਤਾ ਕਰਕੇ ਵਾਪਸ ਮੁੜਨ ਲੱਗਣਗੇ ਉਦੋਂ ਅਸੀਂ ਆਵਾਂਗੇ ਪਿੱਛੇ।
ਹਾਂ, ਤੇ ਆਪ ਝੱਟ ਖਿਲਾਰੋ ਆਪਦਾ, ਅੱਛਾ ਨਹੀਂ ਲੱਗ ਰਿਹਾ ਨਾ।
ਝੱਟ ਤੱਕ ਲਾ ਕੇ ਆ ਗਏ ਜੀ। ਆ ਜਾਓ ਆਕਾਸ਼ ਚਾਚੀ।
ਹਾਂ, ਆਕਾਸ਼ ਚੱਲ ਜੀ, ਉੱਠੋ। ਸਾਰਾ ਦਿਨ ਇੱਥੇ ਲਮਲੇਟ ਔਨ ਬੈੱਡ ਹੋਏ ਰਹਿੰਦੇ ਹੋ, ਕੋਈ ਕੰਮ ਵੀ ਕਰਿਆ ਕਰੋ 2 ਮਿੰਟ।
ਆਲਸੀ ਬੰਦੇ ਨੇ।
ਹਾਂ,
ਹੁਣ ਅਸੀਂ ਲਿਆਉਣੇ ਆ 70 ਮਿੰਟ ਦੀ ਵੀਡੀਓ ਪੂਰੀ ਕਰਕੇ।
ਆਹੋ। ਹਾਂਜੀ ਬਾਈ ਜੀ, ਤੁਸੀਂ?
ਨਹੀਂ ਤੇ ਉਹਦਾ ਨਾ ਕੀ, ਉਹ ਇੱਥੇ ਕਹਿੰਦੇ ਨੇ ਸਾਇਲੈਂਟ ਹੋ ਜਾਓ, ਐਡੀਟਿੰਗ ਦੇ ਵਿੱਚ ਤੁਸੀਂ ਆਪ ਬੋਲੀ ਜਾਂਦੇ ਹੋ ਪਿਛਲੇ ਐਪੀਸੋਡ 'ਚ, ਹਨਾ?
ਹਾਂ, ਪਿਛਲੇ ਐਪੀਸੋਡ 'ਚ ਹਾਂ ਇਹਦੇ ਐਕਸ਼ਨ ਬੋਲਿਆ ਸੀ।
ਦੇਖਿਆ ਸੀ ਉਹ?
ਹਾਂ,
ਪਤਾ ਨਹੀਂ ਕੀ ਕਹੀ ਜਾਂਦੇ, ਜਾ ਉਹ ਲਿਆ 2 ਮਿੰਟ ਦਾ ਸੀਨ, ਚੱਕ ਉਹ ਚੱਕ ਲਿਆ, ਉਹ ਚੱਕ ਲਿਆ, ਐਂ ਜੇ ਕਰੀ ਜਾਂਦੇ ਹਾਂ।
ਆਇਆ ਬੋਲਿਆ ਮੈਂ, ਮੈਨੂੰ ਨਹੀਂ ਪਤਾ ਲੱਗਿਆ ਫਿਰ।
ਮੈਂ ਐਪੀਸੋਡ 'ਚ ਮੈਂ ਕਿਹਾ ਆਹ ਕੀ ਹੈ, ਸੀਨ ਚੱਲੀ ਜਾਂਦਾ ਵਿੱਚ ਤੂੰ ਪਤਾ ਨਹੀਂ ਕਿਹਨੂੰ ਕੀ ਕਹੀ ਜਾਂਦਾ।
ਹਾਂ,
ਤੇਰੀ ਆਵਾਜ਼, ਤੇਰੀ ਆਵਾਜ਼ ਆ ਚ।
ਇੰਨਾ ਨਹੀਂ। ਆ ਹੋ ਗਿਆ, ਹੋ ਗਿਆ ਸੀਨ ਇਹਨਾਂ ਦਾ, ਪਤਾ ਨਹੀਂ ਲੱਗਦਾ। ਤੇ ਬਾਈ ਹੋਰ ਦੱਸੋ ਬਾਈ, ਇਹ ਮੇਰੀ ਐਂ ਦੱਸੋ, ਮੇਰੀ ਗੱਲ ਸੁਣੋ, ਕਿਹੜੀ ਕਿਹੜੀ ਫਿਲਮ 'ਚ ਕੰਮ ਕੀਤਾ ਪਹਿਲਾਂ ਤੁਸੀਂ ਇਹ ਦੱਸੋ ਦਰਸ਼ਕਾਂ ਨੂੰ।
ਬਾਈ ਫਿਲਮਾਂ ਹੁਣ ਮੈਨੂੰ ਇੰਨੀਆਂ ਫਿਲਮਾਂ ਦੇ ਨਾਂ ਨਹੀਂ ਯਾਦ, ਸਿੱਧੀ ਗੱਲ ਹੈ।
ਠੀਕ ਹੈ, ਟੌਪ ਵਾਲੀਆਂ ਟੌਪ 5 ਦੱਸੋ।
ਠੀਕ ਹੈ, ਟੌਪ 5 ਦੇ ਵਿੱਚ ਜਿਵੇਂ ਬਲੈਕੀਆ ਹੋ ਗਈ, ਬਲੈਕੀਆ 2 ਹੋ ਗਈ, ਜੋਰਾ ਜੋਰਾ 1 2, ਠੀਕ ਹੈ, ਜੋਰਾ 10 ਨੰਬਰ ਪਾਰਟ 2 ਹੋ ਗਿਆ, ਸਾਕ ਹੋ ਗਈ ਜੀ।
ਜੋਰਾ 10 ਨੰਬਰੀ ਆ। ਹਾਂ, ਸਾਕ,
ਉਸ ਤੋਂ ਬਾਅਦ ਹੁਣ ਸ਼ਿਲਪਾ ਸ਼ੈਟੀ ਦੇ ਪ੍ਰੋਡਕਸ਼ਨ ਦੀ ਫਿਲਮ ਆ ਰਹੀ ਹੈ ਮੇਹਰ, ਠੀਕ ਹੈ ਜੀ।
ਮੇਹਰ, ਹਾਂ ਆ ਗਈ, ਆ ਗਈ ਉਹ ਵੀ ਹੋ ਗਈ ਰਿਲੀਜ਼।
ਫਿਰ ਹਾਂ ਮੇਹਰ ਆ ਗਈ ਹੈ। ਔਰ
ਇਸ ਕੋਰਾ ਸੀਜ਼ਨ 2, ਹਾਂ ਨੈਟਫਲਿਕਸ ਤੇ।
ਇੱਕ ਆਪਣਾ ਆ ਰਿਹਾ ਕੋਰਾ, ਹਾਂ ਸੀਜ਼ਨ 2 ਆ ਰਿਹਾ ਉਹ ਨੈਟਫਲਿਕਸ ਦੇ ਉੱਤੇ। ਹਾਂਜੀ ਹਾਂ,
ਯਾਨੀ ਕਿ ਤੁਸੀਂ ਨੈਟਫਲਿਕਸ ਦੇ ਆਰਟਿਸਟ ਹੋ ਤੇ ਵਿਰਾਟ ਮਹਿਲ ਨਾਲ ਕੰਮ ਕਰ ਰਹੇ ਹੋ।
ਬਿਲਕੁਲ ਬਿਲਕੁਲ ਜੀ ਕਰ ਰਹੇ ਆ, ਵਿਰਾਟ ਮਾਲ ਵੀ ਤਾਂ ਕਰ ਰਹੇ ਆ ਨਾ, ਨੈਟਫਲਿਕਸ ਤੇ ਹੀ ਕਰ ਰਹੇ ਹੋ ਵੀ।
ਹਾਂ ਹਾਂ,
ਅੱਛੀਆਂ ਫਿਲਮਾਂ ਕੀਤੀਆਂ ਨੇ ਉਹਨਾਂ ਦੀ, ਫਿਲਮ ਦੇਖੀ ਹੋਣੀ ਤੁਸੀਂ ਰਜਨੀ, ਬੀਬੀ ਰਜਨੀ ਬਹੁਤ ਵਧੀਆ ਫਿਲਮ ਸੀ, ਬਹੁਤ ਵਧੀਆ ਕਰੈਕਟਰ ਸੀ ਉਹਨਾਂ ਦਾ।
ਬੀਬੀ ਰਜਨੀ, ਬਿਲਕੁਲ ਸੱਚ।
ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹ ਅੱਛੀਆਂ ਫਿਲਮਾਂ, ਅੱਛੇ ਪ੍ਰੋਡਕਸ਼ਨਾਂ ਕਰ ਰਹੇ ਆ।
ਹਾਂ ਹਾਂ, ਬਿਲਕੁਲ ਬਿਲਕੁਲ।
ਔਰ
ਔਰ ਆਪਣੀ ਹੁਣ ਆਉਣੀ ਸੀ ਫਿਲਮ, ਉਹ ਰੋਕਤੀ ਹੈ। ਇੱਕ ਕੁੜੀ, ਉਹ ਥੋੜੀ ਲੇਟ ਆਊਗੀ।
ਅੱਜ ਕੁੜੀ ਅੱਛੀ, ਚਲੋ ਠੀਕ ਹੈ ਜੀ।
ਜਾਓ ਅਮਰਜੀਤ ਬਾਈ, ਤੁਹਾਡਾ ਸੀਨ ਹੈ, Best wishes. Okay ਜੀ, ਜਾਓ ਜੀ ਜਾਓ। ਬਾਈ ਅਮਰਜੀਤ ਚਲੇ ਗਏ ਆ ਤੇ ਲਾਡੋ ਸਾਡਾ ਖਾਣਾ ਪਾਣਾ, ਸਾਡੇ ਸਰਪੰਚ ਸਾਹਿਬ ਨੂੰ ਖਾਣਾ ਖਿਲਾ ਰਹੇ ਆ। ਸਰਪੰਚ ਸਾਹਿਬ, you are too late.
Late ਲੈਣੀ ਨਹੀਂ ਆਈ।
Why late and when late and where late and why who I am? ਦੱਸੋ ਇੰਨਾ ਕਿਉਂ ਲੇਟ ਹੋ?
ਬਿਜੀ ਸੀ।
ਕਿੱਧਰ ਬਿਜੀ ਸੀ? ਮੈਨੂੰ ਲੱਗਦਾ ਸਰਪੰਚ ਸਰਪੰਚਣੀ ਨੂੰ ਮਿਲਣ ਗਿਆ ਹੋਊਗਾ, ਤਾਂ ਕਰਕੇ ਲੇਟ ਹੋ ਗਿਆ ਹੋਊ ਨਾ। ਚਲੋ ਹੁਣ ਰੋਟੀ ਖਾਣ ਦੇ ਸਰਪੰਚ ਨੂੰ ਫਿਰ। ਵੀ ਸਾਡੇ ਕਲਾਕਾਰਾਂ ਨੂੰ ਹੋ ਗਈ ਹੈ ਛੁੱਟੀ।
ਸਤਿ ਸ਼੍ਰੀ ਅਕਾਲ ਜੀ।
ਛੁੱਟੀ ਸਿਰਫ ਅੱਧੀ ਛੁੱਟੀ ਹੋਈ ਆ ਤੇ ਅੱਧੀ ਛੁੱਟੀ ਹੋ ਕੇ ਹੁਣ ਬੇਬੇ ਕਿੱਧਰ ਚੱਲੇ ਹੋ?
ਹੁਣ ਆਪਾਂ ਖਾਣਾ ਖਾਣ ਜਾਂਦੇ ਪੁੱਤ।
ਖਾਣਾ ਖਾਣ, ਚਾਹ ਪੀਣ ਚੱਲੇ ਹੋ?
ਹਾਂ, ਚਾਹ ਪੀ ਕੇ ਆਵਾਂਗੇ, ਨਾਲੇ ਆਪਾਂ ਪ੍ਰਸ਼ਾਦੇ ਛਕ ਕੇ ਆਵਾਂਗੇ।
Very good. ਇੱਧਰ ਬੈਠੇ ਆ ਆਹ।
ਬਾਈ ਮੈਨੂੰ ਅੱਧੀ ਛੁੱਟੀ ਸਾਰੀ
ਕਿਉਂ ਤੈਨੂੰ ਅੱਧੀ ਛੁੱਟੀ ਸਾਰੀ? ਤੇਰੇ ਤਾਂ ਹਜੇ ਉੱਥੇ ਲੀਲ ਪਵਾਉਣੇ ਆ।
ਮੈਂ ਪਹਿਲੀ ਕੱਚੀ ਆ।
ਮੈਨੂੰ ਤਾਂ ਐ ਨਹੀਂ ਸਮਝ ਲੱਗਦੀ, ਤੇਰੇ ਲੀਲ ਤਾਂ ਪੈ ਜਾਣਗੇ, ਦਿਖਣਗੇ ਕਿਵੇਂ ਤੇਰੇ ਲੀਲ?
ਨਹੀਂ ਮੇਰੇ ਲਾਲ ਪਾ ਦੇ।
ਸਹੀ ਗੱਲ ਆ। ਕਿਉਂ ਜੱਸ, ਪਾ ਦਈਏ ਲੀਲ ਕੇ ਲਾਲ ਪਾ ਦਈਏ?
ਹੋਰ ਨਾ, ਲਾਲ ਹੀ ਪਾਉਣੇ ਪੈਣਗੇ।
ਲਾਲ ਹੀ ਪਾਉਣੇ ਪੈਣਗੇ। ਮਨਜੀਤ ਕੌਰ, ਅੱਜ ਕਿੰਨੇ ਟਾਈਮ ਬਾਅਦ ਕਰੇਵੇ ਦੇ ਵਿੱਚ ਕਿੱਕਰ ਸਿੰਘ ਨੂੰ ਜੀਤੋ ਮਿਲੀ ਆ।
ਮਿਲ ਗਈ?
ਮਿਲੂਗੀ।
ਅੱਛਾ।
ਹਾਂ।
ਸਾਰਿਆਂ ਨੂੰ ਵਧਾਈਆਂ।
ਇਹ ਸਾਡਾ ਹੀਨਾ। ਹੈਲੋ ਹੀਨਾ। ਚਲੋ ਬਾਈ, ਹੁਣ ਅੱਜ ਅਸੀਂ ਕਲਾਕਾਰਾਂ ਨੂੰ ਲੈ ਚੱਲੇ। ਆ ਜਾਓ ਭਾਈ ਸਾਰੇ ਨੇ ਬਾਹਰ। ਬਾਏ ਬਾਏ ਨਹੀਂ, ਹਾਏ ਹਾਏ। ਆਪਾਂ ਐਵੇਂ ਮੱਤਰੇ ਖੜੇ ਆ ਬਾਈ, ਕੀ ਚੱਕਰ ਹੈ? ਬਾਹਲਾ ਸੋਹਣਾ ਹੋਣਾ ਓਏ ਇਹਦੇ ਚ ਤਾਂ ਤੂੰ। ਲਓ ਜੀ, ਅੱਜ ਬਰਥਡੇ ਹੈ ਬਟ ਕੱਪ ਕੇਕ ਖਾ ਰਹੇ ਹਾਂ ਅਸੀਂ ਸਾਰੇ ਜਣੇ। ਕੱਪ ਕੇਕ ਕੀ ਖਾ ਰਹੇ? Cup cake. ਓਹੋ, ਇੱਥੇ ਰੱਖੋ। ਲਓ ਜੀ, ਇਹ ਤੁਹਾਨੂੰ ਦਿਖਾਉਨੇ ਆ ਹੁਣ ਅਸੀਂ ਕੱਪ ਕੇਕ। ਕੀ ਲਿਖਿਆ? Queen, very good. ਵਾਹ ਵੀ ਵਾਹ।
ਇਹ ਆਰਟਿਸਟ ਸੀ ਸਾਡਾ।
ਇਹ ਵੀ ਨਾਲ ਹੀ ਰੱਖਦੇ ਇਦਾਂ।
ਉਹਦੇ ਚ ਜਗ੍ਹਾ ਨਹੀਂ ਜੀ, ਇਹਦੇ ਚ ਐਂ ਜਗ੍ਹਾ ਨਹੀਂ।
ਅੱਜ ਬਰਥਡੇ ਹੈ ਜੀ ਇਹਨਾਂ ਦਾ ਜੀ। Happy birthday ma'am.
Thank you.
ਔਰ thank you for the lovely cake. ਔਰ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਆਉਣ, ਤੁਸੀਂ ਲੰਮੀ ਉਮਰ ਜੀਓ, ਠੀਕ ਹੈ ਜੀ, ਖੁਸ਼ ਰਹੋ ਔਰ ਸਾਡੇ ਆਰਟਿਸਟਾਂ ਨੂੰ ਸੋਹਣੇ ਸੋਹਣੇ ਸੂਟ ਬਣਾ ਕੇ ਦਿੰਦੇ ਰਹੋ, ਠੀਕ ਹੈ ਨਾ? ਕਿਉਂ ਭੂਆ ਜੀ, ਕੀ ਕਹੇ, ਵਧਾਈ ਦੇਣਾ ਚਾਹੋਗੇ ਤੁਸੀਂ?
ਜੀ, ਹੈਪੀ ਬਰਥਡੇ ਜੀ। Thank you. ਚਲੋ ਵਧੀਆ, ਵਧਾਈਆਂ ਬਹੁਤ ਜ਼ਿਆਦਾ।
ਮੈਮ, ਹੈਪੀ ਬਰਥਡੇ ਕਹਿ ਦਿਓ ਜਿਹਦਾ ਕੇਕ ਖਾਣਾ।
ਹਾਂਜੀ ਹਾਂ, ਹੈਪੀ ਬਰਥਡੇ ਮੈਂ ਵਿਸ਼ ਕੀਤਾ ਹੈਗਾ ਉਹਨਾਂ ਨੂੰ।
ਹਾਂ।
ਹਾਂਜੀ ਹਾਂ।
ਹਰਪ੍ਰੀਤ, ਹੈਪੀ ਬਰਥਡੇ ਕਹਿ ਦੇ ਪੁੱਤਰ ਜੀ, ਕੇਕ ਖਾਣਾ ਤੁਸੀਂ ਇਹਨਾਂ ਦਾ। ਹਾਂ।
Happy birthday.
ਚੱਲ ਵਿਸ਼ਾਖਾ ਬੋਲ। ਹੈਪੀ ਬਰਥਡੇ ਬੇਬੇ। ਚੱਲ
ਹੈਪੀ ਬਰਥਡੇ ਬੇਟਾ ਤੈਨੂੰ।
ਬੇਬੇ ਦੁਬਾਰਾ ਬੋਲ।
ਹੈਪੀ ਬਰਥਡੇ ਬੇਟਾ ਤੁਹਾਨੂੰ।
ਆਏ ਬੇਬੇ ਨੇ ਕਿੰਨਾ ਪਿਆਰੇ ਤਰੀਕੇ ਨਾਲ ਹੈਪੀ ਬਰਥਡੇ ਕਿਹਾ। ਹਾਂਜੀ, ਆਪਾਂ ਵੀ ਕੁਝ ਕਹਿਣਾ ਚਾਹਾਂਗੇ?
ਮੈਂ ਕਹਿੰਦੀ ਹਾਂ ਦੀਦੀ ਦੀ ਵੱਡੀ ਸਾਰੀ ਉਮਰ ਹੋਵੇ, ਹੈ।
ਹਾਂ।
ਸੋਹਣੇ ਸੋਹਣੇ ਦੀਦੀ ਸੂਟ ਸਵਾ ਕੇ ਦੇਣ।
ਹੈਪੀ ਬਰਥਡੇ ਭਾਈ ਪੁੱਤ ਤੈਨੂੰ।
ਹਾਂ, ਤੇ ਹੈਪੀ ਬਰਥਡੇ।
ਤਰੱਕੀਆਂ ਬਖਸ਼ੇ, ਵੱਡੀਆਂ ਉਮਰਾਂ ਹੋਣ ਤੇਰੀਆਂ।
ਹਾਂ, ਖੁਸ਼ ਰਹੋ ਦੋਨੇ ਜਣੇ।
ਹੋਰ ਪਹਿਲੀ ਵਾਰ ਮੈਂ ਕੋਈ ਐਸੀ ਚੀਜ਼ ਦੇਖੀ ਹੈ, ਸੱਚੀ ਪਹਿਲੀ ਵਾਰ ਦੇਖੀ ਮੈਂ।
ਸੱਚੀ ਪਹਿਲੀ ਵਾਰੀ। ਹਾਂਜੀ, ਹੈਪੀ ਬਰਥਡੇ ਤੁਹਾਨੂੰ ਵੀ ਭਾਈ, ਤੁਹਾਡੀ ਅਰਧਾਂਗਨੀ ਦਾ ਬਰਥਡੇ ਹੈ ਤੇ ਇਸ ਕਰਕੇ ਤੁਹਾਨੂੰ ਵੀ ਹੈਪੀ ਬਰਥਡੇ ਨਾਲ।
ਬਹੁਤ ਵਧੀਆ ਲੋਕ ਜੁੜੇ ਆ।
Yes.
ਬਹੁਤ ਖੁਸ਼ੀ ਹੁੰਦੀ ਆ ਇਹ ਸਾਡੇ ਨਾਲ ਜੁੜੇ, ਹਨਾ?
ਹਾਂ।
ਤੇ ਬਹੁਤ ਵਧੀਆ ਇਨਸਾਨ ਨੇ ਦੋਨੋਂ ਹੀ ਜੀ, ਦੋਨੇ ਜੀ।
ਹਾਂ।
ਦੋਨੇ ਜੀ।
ਲਾਡੋ, ਹੈਪੀ ਬਰਥਡੇ ਵਿਸ਼ ਕਰਨ, ਕੇਕ ਨਹੀਂ ਦਿੰਦੇ ਤੈਨੂੰ।
ਜ਼ਿਆਦਾ ਕਹਿਣ ਨਾਲ ਦੋ ਪੇਸਟਰੀਆਂ ਨਹੀਂ ਮਿਲਦੀਆਂ।
ਨਹੀਂ, ਮੈਂ ਅੱਧੀ ਖਾਊਂਗੀ, ਮੈਂ ਡਾਈਟ ਤੇ ਆ।
ਮੈਂ ਵੀ ਡਾਈਟ ਤੇ ਆ।
ਬਹੁਤ ਡਾਈਟ ਤੇ ਰਹਿੰਦੀ ਹਾਂ, ਮੈਂ ਪਤਲੀ ਨਹੀਂ ਹੁੰਦੀ।
ਹਾਂ, ਡਾਈਟ ਤੇ ਕਰਦੇ ਰਹਿੰਦੇ ਨੇ, ਡਾਈਟ ਕਰਦੇ ਨੇ। ਹਾਂ ਨਵੀਨ ਪੁੱਤਰ ਜੀ, ਕਿਵੇਂ ਆ?
ਠੀਕ ਹੈ।
ਠੀਕ ਹੈ, ਖੁਸ਼ ਹੈ ਅੱਜ? ਅੱਜ ਖੁਸ਼ ਹੈ।
ਕਿੰਨੀ ਆਂਦਾ ਤੇਲ?
ਹਾਂ, ਲਓ ਜੀ, ਕੇਕ ਦਾ ਪਹਿਲਾਂ ਹੈਪੀ ਬਰਥਡੇ ਤੁਸੀਂ ਖਵਾਓ ਬਾਈ ਜੀ ਮੈਡਮ ਨੂੰ। ਐ ਨਹੀਂ, ਇੱਥੇ ਉੱਥੇ ਉੱਧਰ ਆਓ, ਨੇੜੇ ਆਓ। ਐਦਾਂ ਨਹੀਂ, ਨੇੜੇ ਹੋ ਕੇ ਕੇਕ ਖਵਾਓ। ਓ happy birthday to you, happy birthday. ਵਾਰ ਵਾਰ ਤਾੜੀਆਂ ਕਲੈਪ ਕਰੋ। ਅੱਛੀ।
ਮਾਈ ਮੇਰੀ, ਮਾਈ ਮੇਰੀ।
ਮਾਈ ਤਾਂ ਫਿਰ ਤੇਰੀ ਹੈ ਬਾਈ ਫਿਰ, ਹੈ ਨਾ? ਹਾਂ, ਉਹ ਤਾਂ ਹੁਣ ਤੇਰੀ ਹੋ ਰਹੂਗੀ। ਲਓ ਵੀ, ਅਸੀਂ ਕੇਕ ਖਾਣ ਲੱਗੇ ਆ ਤੇ ਤੁਸੀਂ ਵੀ ਕੇਕ ਖਾ ਸਕਦੇ ਹੋ। ਦੇਖੋ ਕਿੱਡਾ ਪਿਆਰਾ ਹਾਰਟ ਹੈ।
8 ਤੇ 9 ਤੇ 10 ਤੇ 11 ਤੇ 12 ਤੇ 13, ਕਿੰਨੇ ਕਿੰਨੇ? 2, 3, 4, 5, 3 ਤੇ 3, 6, 7, 8, 9, 10, 11, 12, 13, 14। ਹਾਂ, ਇੱਕ ਵਾਰ ਸਾਰਿਆਂ ਨੂੰ ਦੇ ਦਾਂ ਕੇਕ ਚੱਕ ਕੇ।
ਮੈਂ ਆਹ ਕੇਕ ਮੇਰਾ ਹੈ, ਬਸ ਇਹ ਨਾ ਹਿਲਾਇਓ ਕਿਸੇ ਨੂੰ ਹੋਰ, ਜਿਹੜਾ ਮਰਜ਼ੀ ਦੇ, ਠੀਕ ਹੈ?
ਕੀ ਨਾਲ?
ਕੀ ਉਹ ਹੋ ਗਿਆ ਤਾਂ ਐ ਮੱਚ ਕੇ ਬੋਲੀ ਮੈਨੂੰ ਤੂੰ, ਹੈ? ਦੱਸੀ ਇੱਧਰ, ਦੱਸ ਹੁਣ ਕੀ ਕਹਿਣਾ ਚਾਹੁੰਦੀ ਹੈ ਮੈਨੂੰ? ਉਹ ਕਿਹਾ।
ਭੱਜ ਗਈ।
ਸਾਹਮਣੇ ਆ ਇੱਧਰ, ਗੱਲ ਕਰੋ ਮੇਰੇ ਨਾਲ ਆ ਕੇ ਇੱਧਰ। ਹਾਂ, ਬਦਮਾਸ਼ੀ ਕਰਦੀ ਆ ਕੇ ਇੱਧਰ। ਭੱਜ ਗਈ ਆ। ਲਓ ਵੀ, ਕੇਕ ਖਾਓ ਸਾਰੇ ਜਣੇ। ਤੇ ਲਓ ਜੀ, ਬੜਾ ਪਿਆਰਾ ਕੇਕ ਹੈ। ਜਿੱਦਾਂ ਕਹਿੰਦੇ ਆ ਮੇਰਾ ਬੜਾ ਕਰਾਰਾ ਪੂਤਨਾ, ਉਹਦਾ ਮੇਰਾ ਬੜਾ ਕਰਾਰਾ ਕੇਕ।
ਆਈ ਮੂੰਹ ਨਾਲ ਖਾਈ ਜਾਂਦੇ ਹੋ।
ਤੇ ਮੂੰਹ ਨਾਲ ਹੀ ਖਾਇਆ ਜਾਂਦਾ, ਹੋਰ ਕਾਹਦੇ ਨਾਲ ਖਾਇਆ ਜਾਂਦਾ? ਦੂਰ ਫਿਰ। ਦੇਖ ਲੋ, ਲੈ ਜਾ ਪਰਾਂ। ਹਾਂਜੀ, ਕੌਣ ਕੌਣ ਕੇਕ ਖਾ ਰਹਾ ਹੈ?
ਬਾਈ ਕੇ ਬਾਈ ਉਹ ਖਾਂਦੇ ਹਲੇ ਵੀ।
ਆਹੋ, ਤੇਰੇ ਚਮਚੇ ਹੋਈ ਗਏ। हाँ भी, कैसे हो?
ਕਰ ਲਾ।
ਉੱਤਰ ਗਏ ਆਲਰੇਡੀ?
ਉਤਰੇ ਵੀ ਹੋ।
ਠੀਕ ਹੈ। ਥੋੜਾ ਜਿਹਾ ਹੈਪੀਨੈਸ ਹੈ ਸਾਡੇ ਚਿਹਰੇ ਤੇ।
ਹਾਂ ਹਾਂ, ਤੁਹਾਡੇ ਵੀ, ਇਹਨਾਂ ਦੀ ਪੂਰੀ।
ਅੱਛਾ ਅੱਛਾ, ਪਹਿਲਾਂ ਲੱਗ ਰਿਹਾ।
ਪਹਿਲਾਂ, ਹਾਂ, ਲੱਗ ਰਿਹਾ ਪੂਰੇ। ਤੁਸੀਂ ਅੱਗੇ ਆਉਣਾ ਗਾ ਸੀਗਾ, ਤੁਸੀਂ ਪਿੱਛੇ ਆਉਣਾ ਗਾ। ਤੁਸੀਂ ਹਲਕਾ ਜਿਹਾ ਬਾਅਦ ਚ ਤੁਰਨਾ ਤੋਂ ਜਿੱਦਾਂ ਦੇਰ ਲੱਗ ਗਈ ਹੈ ਨਾ। ਬਸ ਆਪਣੇ ਕੋਲੋਂ ਵੀ ਤੁਸੀਂ ਚੱਲ ਸਕਦੇ ਹੋ।
ਡਬਲ ਟੇਪ ਹੈ ਸੰਦੀਪ? ਡਬਲ ਟੇਪ ਹੈਗੀ?
ਹੁਣ ਨਹੀਂ ਹੈਗੀ ਜੀ, ਉੱਥੇ ਸੀਗੀ ਬੇਸ ਤੇ। ਠੀਕ ਹੈ, ਉਹ ਕਰ ਲਿਆ ਨਾ, ਇਹ ਨਹੀਂ ਕਰਨਾ। ਕਰੂਗੀ ਮੈਂ। ਹਾਂ, ਇੱਥੇ ਤਾਂ ਬਹੁਤ ਮਜ਼ਾ ਆਉਣਾ ਤੇ ਇੱਥੇ ਆ ਕੇ ਚੇਂਜ ਕਰਨੀ ਪਊ। ਥੋੜਾ ਜਿਹਾ ਜਗ੍ਹਾ ਆਪਾਂ ਚੱਲ ਗਏ ਪਿੱਛੇ ਨੂੰ। ਹਾਂ ਹਾਂ, ਮਿਡ ਸ਼ਾਟ ਰੱਖੀ ਨਾ। ਆ ਜਾਓ ਪਿੱਛੇ, ਆ ਜਾਓ ਪਿੱਛੇ, ਪਿੱਛੇ ਆ ਜਾਓ ਜੀ, ਸ਼ਾਹ ਜੀ, ਪਿੱਛੇ। ਚਲੋ, ਹੋਰ ਪਿੱਛੇ, ਹੋਰ ਪਿੱਛੇ।
ਅਸੀਂ ਉਹ ਸੈਂਟਰ ਵਾਲੇ ਬੋਰਡ ਨੂੰ ਦੇਖਾਂਗੇ।
ਕਿਵੇਂ? ਰੈਡੀ ਹੈ? Ready, ready.
ਹਲਕਾ ਜਿਹਾ ਡਾਊਨ ਕਰ ਲਾ, ਤੇਰਾ ਨਾਂ ਕੀ ਆ? ਜੱਸ। ਬਸ, ਬਸ, ਬਸ। ਕੱਟ ਕਰੋ, ਕੱਟ ਕਰੋ, ਥੋੜਾ ਜਮਾ ਨਾਲ ਆਈ ਥੋੜਾ ਜਿਹਾ ਹੋਰ।
ਹੋਰ ਪਿੱਛੇ ਹੋਵਾਂ?
ਵਨ ਮੋਰ ਕਰਦੇ, ਥੋੜਾ ਜਿਹਾ ਪਿੱਛੇ ਰਹੋ, ਹੋਰ ਇੱਕ ਸਟੈਪ। ਥੋੜਾ ਜਿਹਾ। ਨਹੀਂ, ਨਹੀਂ।
ਲਓ ਜੀ, ਤੁਸੀਂ ਦੇਖ ਰਹੇ ਹੋ ਸਾਡਾ ਗਾਣਾ ਸ਼ੂਟ ਕਿੱਦਾਂ ਹੋ ਰਿਹਾ। ਮੈਂ ਔਰ ਸੁੰਦਰ, ਸੁੰਦਰ ਦਿਓਲ। ਤੇ ਇਸ ਤੋਂ ਬਾਅਦ ਵੀ ਅਸੀਂ ਪੂਰਾ ਵਲੌਗ ਜਿਹੜਾ ਹੈਗਾ ਤੁਸੀਂ ਠਹਿਰ ਕੇ ਦੇਖੋਗੇ। ਲੁੱਕ ਦੱਸੋ ਸਾਡੀ ਦੋਨਾਂ ਦੀ ਕਿਵੇਂ ਲੱਗ ਰਹੀ ਆ, ਪਿਓ ਪੁੱਤਰਾਂ ਦੀ। ਇਹ ਆ ਗਈ ਸਾਡੀ ਰੇਂਜ ਰੋਵਰ। ਰੇਂਜ ਰੋਵਰ ਆ ਗਈ ਹੈ, ਰੁਕ ਗਈ ਹੈ, ਖੜ੍ਹ ਗਈ ਹੈ, ਹੈ ਨਾ। ਤੇ ਇਹ ਵਲੌਗ ਇੱਥੇ ਹੀ ਇੱਦਾਂ ਹੀ ਚੱਲਦਾ ਰਹੂਗਾ। ਇਹਤੋਂ ਅੱਗੇ ਇਸੇ ਤਰ੍ਹਾਂ ਇਸੇ ਵਲੌਗ ਤੋਂ ਆਪਾਂ ਕੰਟੀਨਿਊ ਕਰਾਂਗੇ। ਤੇ ਤੁਸੀਂ ਦੇਖਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਸ਼ੇਅਰ ਵੀ ਕਰਿਓ, ਚੰਗਾ ਜਿਹਾ, ਸੋਹਣਾ ਜਿਹਾ ਤੇ ਵਧੀਆ ਜਿਹਾ ਕਮੈਂਟ ਵੀ ਕਰਿਓ, ਕਿਉਂਕਿ ਮੈਂ ਬਹੁਤ ਟਾਈਮ ਬਾਅਦ ਅੱਜ ਜਿਹੜਾ ਹੈਗਾ ਅੱਜ ਦਾ ਵਲੌਗ ਪਾਇਆ। ਤੇ ਅਗਲਾ ਵਲੌਗ ਜਿਹੜਾ ਹੈਗਾ ਤੁਹਾਨੂੰ ਕੱਲ੍ਹ ਨੂੰ ਮਿਲੂਗਾ ਇਸੇ ਗਾਣੇ ਦੇ ਉੱਪਰ।